ਉਹਨੂੰ 15 ਦਿਨ ਹੋਏ ਨੇ ਕੰਮ ਸ਼ੁਰੂ ਹੋਏ ਨੇ ਕਿਹੋ ਜਿਹਾ ਪੰਡਿਤ ਕੋਈ ਜਾਉਣਾ ਜਿਹੜਾ ਤੇ ਕਿਸ ਚੀਜ਼ ਦਾ ਜਾਇਜ਼ਾ ਲੈ ਰਹੇ ਹਾਂ ਅੱਜ ਅਸੀਂ ਘੱਗਰ ਤੇ ਜਿਹੜਾ ਕੰਮ ਚੱਲ ਰਿਹਾ ਸਾਰੇ ਘੱਗਰ ਦੇ ਦੋਵੇਂ ਕੰਡਿਆਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਚੱਲ ਰਿਹਾ ਉਸ ਦਾ ਜਾਇਜ਼ਾ ਲੈਣ ਤੇ ਲਈ ਪਹੁੰਚੇ ਹਾਂ ਤੇ ਪ੍ਰੋਗਰਾਮ ਕੱਲ ਬਣਿਆ ਸੀ ਇੱਥੇ ਆਉਂਦਾ ਤੇ ਅੱਜ ਸਾਡੇ ਸਾਰੇ ਅਧਿਕਾਰੀ ਸਹਿਬਾਨ ਉਹ ਨਾਲ ਆਏ ਹੋਏ ਐ ਤੇ ਸਾਰਾ ਜਿਹੜਾ ਕੰਮ ਐ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲੋਕ ਬੜਾ ਸੰਤਾਪ ਜਿਹੜਾ ਹੰਡਾਰੇ ਨੇ ਤੇ ਇਹਦੇ ਲਈ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿਚ ਨਹੀਂ ਪਹਿਲਾਂ ਸਰਕਾਰਾਂ ਨੇ ਕਦੀ ਕੋਈ ਧਿਆਨ ਦਿੱਤਾ ਨਹੀਂ ਤੇ ਲੋਕਾਂ ਨੂੰ ਉਹਨਾਂ ਦੇ ਰਹਿਮੋ ਘਰਾਂ ਤੇ ਛੱਡ ਦਿੱਤਾ ਜਾਂਦਾ ਸੀ ਪਰ ਅਸੀਂ ਤਿੰਨਾਂ ਸਾਲਾਂ ਤੋਂ ਲੱਗੇ ਹੋਏ ਆ ਵਿਧਾਨ ਸਭਾ 'ਚ ਮੈਂ ਤਿੰਨ ਵਾਰੀ ਘੱਗਰ ਦੇ ਸਬੰਧ ਦੇ ਵਿੱਚ ਉੱਥੇ ਬੋਲਿਆ ਵੀ ਆ ਸਾਰੀ ਗੱਲ ਦੱਸੀ ਹੈ ਤੇ ਸਰਕਾਰ ਨੇ ਵਿਧਾਨ ਸਭਾ ਦੀ ਸਪੈਸ਼ਲ ਕਮੇਟੀ ਕੱਗਰ ਨਾਲੇ ਤੇ ਬੁੱਢੇ ਦਰਿਆ ਤੇ ਕੱਗਰ ਦਰਿਆ ਤੇ ਬੁੱਢੇ ਨਾਲੇ ਦੇ ਉੱਤੇ ਉਹ ਬਣਾਈ ਹੋਈ ਆ ਉੱਥੇ ਵੀ ਸਾਡੀ ਚਰਚਾ ਹੁੰਦੀ ਹੈ ਹੁਣ ਹਰਿਆਣਾ ਸਰਕਾਰ ਸਾਨੂੰ ਅੱਗੇ ਇੰਟਰਸਟੇਟ ਰਿਵਰ ਹੋਣ ਕਰਕੇ ਇੱਥੇ ਕੋਈ ਇਹਨੂੰ ਚੈਨਲਾਈਜ਼ ਕਰਨ ਦਾ ਚੌੜਾ ਕਰਨ ਦੀ ਇਜਾਜ਼ਤ ਨਹੀਂ ਦੇ ਰਹੀ ਸੀ ਤਾਂ ਅਸੀਂ ਦੋਹੇ ਕੰਡੇ ਦੋਹੇ ਪਾਸੇ ਜਿਹੜੇ ਉਹ ਕੰਡੇ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਕੀਤਾ ਹੈ ਤੇ 15-15 ਫੁੱਟ ਚੌੜੇ ਪੂਰੇ 18 ਕਿਲੋਮੀਟਰ ਤੱਕ ਅਸੀਂ ਇਹ ਕੰਡੇ ਚੌੜੇ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ ਸਾਰੇ ਕੰਡੇ ਚੌੜੇ ਹੋ ਗਏ ਨੇ 70% ਦੇ ਕਰੀਬ ਸਾਡਾ ਕੰਮ ਹੈ ਜਿਹੜਾ ਮੁਕੰਮਲ ਹੋ ਚੁੱਕਿਆ ਤੇ ਬਾਕੀ ਰਹਿੰਦੇ ਕੰਮ ਲਈ ਬੜੀ ਜੰਗੀ ਪੱਧਰ ਤੇ ਕੰਮ ਹੈ ਜਿਹੜਾ ਉਹ ਚੱਲਣ ਲੱਗ ਰਿਹਾ ਇਹ ਪਹਿਲਾਂ ਕੀ ਸੀ ਕਿਤੇ ਤਾਂ 5 ਫੁੱਟ ਚੌੜਾ ਸੀ ਜਿਹੜਾ ਬੰਨ ਸੀ ਉੱਪਰ ਉਹਨੂੰ ਪਾਣੀ ਢਾਲ ਦਿੰਦਾ ਸੀ ਹੁਣ ਇਹ 15 ਫੁੱਟ ਹੈ ਪਹਿਲਾਂ ਪਹੁੰਚਣ ਨੂੰ ਵੀ ਦੇਰ ਲੱਗ ਜਾਂਦੀ ਸੀ ਜੇ ਕਿਤੇ ਬ੍ਰੀਚ ਹੋਣ ਦੀ ਗੱਲ ਆਉਂਦੀ ਸੀ ਉੱਥੇ ਪਹੁੰਚਾ ਵੀ ਨਹੀਂ ਜਾ ਸਕਦਾ ਸੀ ਹਮ 15 ਫੁੱਟ ਚੌੜਾ ਇੱਥੇ ਟਰੈਕਟਰ ਚੱਲਦੇ ਨੇ ਟਰਾਲੀਆਂ ਚੱਲਦੀਆਂ ਨੇ ਸਭ ਕੁਝ ਚੱਲ ਰਿਹਾ ਸਭ ਤੋਂ ਸਟੋਰ ਦੀ ਗੱਲ ਦੱਸੀ ਹੈ ਕਿ ਸਟੋਰ ਵੀ ਬਣਾ ਰਹੇ ਹਾਂ ਪਾਣੀ ਦਾ ਸਟੋਰ ਕਰਦੇ ਨੇ ਉਹਦੇ 'ਚ ਮਤਲਬ ਸਾਡੀ ਤੁਸੀਂ ਭਗਵੰਤ ਸਿੰਘ ਮਾਨ ਸਰਕਾਰ ਦੀ ਜਿਹੜੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਅਸੀਂ ਕਿੰਨੇ ਇਸ ਦੇ ਪ੍ਰਤੀ ਚਿੰਤਿਤ ਆਂ ਪਿੱਛੇ ਸਾਡੀ ਜ਼ਮੀਨ ਹੈ ਚਾਂਦੂ ਪਿੰਡ ਚਾਂਦੂ ਪਿੰਡ ਘੱਗਰ ਦੇ ਲਾਗੇ 20 ਕਿੱਲੇ ਜ਼ਮੀਨ 20 ਲੰਬਾਈ ਤੇ 20 ਚੜਾਈ ਐਡੀ ਵੱਡੀ ਅਸੀਂ ਇੱਥੇ ਇੱਕ ਝੀਲ ਟਾਈਪ ਬਣਾਉਣ ਜਾ ਰਹੇ ਹਾਂ ਕਿ ਉੱਥੇ ਜੇ ਪਾਣੀ ਐਕਸੈਸ ਹੋ ਜਾਂਦਾ ਹੈ ਤਾਂ ਉੱਥੇ ਸਟੋਰ ਕੀਤਾ ਜਾਵੇ ਫਿਰ ਉਸ ਪਾਣੀ ਨੂੰ ਸਿੰਚਾਈ ਲਈ ਵਰਤਿਆ ਜਾਵੇ ਨਾਲ ਤਾਂ ਪਾਣੀ ਸਵੇਂਗਾ ਨਾਲੇ ਸਿੰਚਾਈ ਲਈ ਕੰਮ ਆਏਗਾ ਤੇ ਲੋਕਾਂ ਦੀ ਮਾਰ ਵੀ ਨਹੀਂ ਹੋਏਗੀ ਸੋ ਉਹ ਅਸੀਂ ਕਰਨ ਜਾ ਰਹੇ ਹਾਂ ਤੇ ਬਾਕੀ ਹਲਕੇ ਦੇ ਲੋਕ ਖੁਦ ਇਹ ਮਹਿਸੂਸ ਕਰ ਰਹੇ ਨੇ ਕਿ ਲੋਕਾਂ ਦੇ ਮੁਤਾਬਕ ਕੰਮ ਹੋ ਰਿਹਾ ਲੋਕ ਜੋ ਚਾਹੁੰਦੇ ਨੇ ਉਹਨਾਂ ਦੇ ਮੁਤਾਬਕ ਕੰਮ ਹੋ ਰਿਹਾ ਜਿਹੜੀ ਮੈਂ ਸਮਝਦਾ ਸਾਡੀ ਵੱਡੀ ਪ੍ਰਾਪਤੀ ਹੈ ਤੇ ਲੋਕ ਇਸ ਗੱਲ ਨੂੰ ਖੁਸ਼ ਵੀ ਨੇ ਤੇ ਮੰਨ ਕੇ ਵੀ ਚੱਲ ਰਹੇ ਨੇ ਬਾਕੀ ਦੂਜੇ ਕੰਮ ਵੀ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ ਜਿਹੜੇ ਸਾਡੇ ਪੂਰੇ ਹਲਕੇ ਦੇ ਵਿੱਚ ਚੱਲ ਰਹੇ ਨੇ ਜਿੱਥੇ ਵੀ ਘੱਗਰ ਦੇ ਸਬੰਧ ਦੇ ਵਿੱਚ ਵੀ ਹੋਰ ਕਿਤੇ ਸੜਕਾਂ ਦੀ ਗੱਲ ਹੈ ਕਿਤੇ ਪੰਚਾਇਤ ਘਰਾਂ ਦੀ ਗੱਲ ਹੈ ਮੁਹੱਲਾ ਕਲੀਨਿਕ ਸਾਡੇ ਬਥੇਰੇ ਚੱਲੇ ਆ ਤਾਂ ਸਾਰੇ ਕੰਮ ਸਾਡੇ ਪੂਰੇ ਜੋਸ਼ ਨਾਲ ਚੱਲ ਰਹੇ ਨੇ ਜੇ ਪਿੱਛੋਂ ਕਈ ਵਾਰ ਜਿਵੇਂ ਕੋਈ ਲਗਾਤਾਰ ਪਹਾੜਾਂ 'ਚ ਵੀ ਪੈ ਰਿਹਾਗਾ ਤਾਂ ਜੇ ਕੋਈ ਲੈਵਲ ਵਧਾ ਦਿੱਤਾ ਪਿਆਰੀ ਮੁਕੰਮਲ ਹੈ ਇਸ ਵਾਰ ਦੇਖੋ ਪੂਰੀ ਤਿਆਰੀ ਹੈ ਸਾਡੀ ਪਹਿਲਾਂ ਤਾਂ ਗੱਲ ਸਾਨੂੰ ਭਗਵਾਨ ਤੇ ਭਰੋਸਾ ਹੈ ਕਿ ਜਦੋਂ 15 15 ਫੁੱਟ ਚੌੜੇ ਕਰਦੇ ਤਾਂ ਇੱਥੇ ਕੋਈ ਦਿੱਕਤ ਬ੍ਰੀਚ ਹੋਈ ਨਹੀਂ ਸਕਦੀ ਪਰ ਜੇ ਤਿਆਰੀ ਸਾਡੀ ਮੁਕੰਮਲ ਹੈ 1 ਲੱਖ ਤਾਂ ਖਾਲੀ ਥੈਲਾ ਜਿਹੜਾ ਅਸੀਂ ਸਟੋਰ ਕੀਤਾ ਹੋਇਆ ਹੈ 45000 ਥੈਲਾ ਮਿੱਟੀ ਦਾ ਭਰ ਕੇ ਤਿਆਰ ਰੱਖਿਆ ਹੋਇਆ ਹੈ ਤੇ ਜਿਹੜੇ ਕੋਈ ਪੁਆਇੰਟ ਕਮਜ਼ੋਰ ਲੱਗਦੇ ਆ ਲੋਕ ਹੁਣੇ ਥੱਲੇ ਉੱਥੇ ਭਰੇ ਹੋਏ ਸਰਕਾਰ ਦੇ ਰਹੀ ਹੈ ਚੱਕ ਕੇ ਆਪਣੇ ਉੱਥੇ ਲੈ ਕੇ ਜਾ ਰਹੇ ਨੇ ਸਟੋਰ ਕਰ ਰਹੇ ਨੇ ਸੋ ਪੂਰੀ ਮੁਕੰਮਲ ਤਿਆਰੀ ਹੈ ਅਰ ਮੈਂ ਕਹਿ ਸਕਦਾ ਕਿ ਕਿਸੇ ਨੂੰ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਠੀਕ ਹੈ ਜੀ। ਮੈਂ ਦੇਖੋ ਜੀ ਕੀ ਨਾਮ ਆ ਬਾਈ ਜੀ ਮੇਰਾ ਨਾਮ ਅਖਤਿਆਰ ਸਿੰਘ ਕਮੋਜੀ ਸਰਪੰਚ ਪ੍ਰਧਾਨ ਟਰੱਕੀ ਨਮੂਨਕਾ। ਪਿਆਰ ਜੀ ਮੀਹਾਂ ਦੀ ਊੜੀ ਕਿੰਨੀ ਕੁ ਹੋ ਰਹੀ ਆ ਤੁਹਾਨੂੰ? ਬਾਈ ਪਾਣੀ ਤਾਂ ਬਹੁਤ ਢਿੱਕ ਆ ਜੇ ਬਾਰਿਸ਼ ਪੈ ਜੇ ਤਾਂ ਮੜਾ ਮੜਾ ਜੀਰੀ ਉਹ ਨਾ ਮਾ ਜੇ ਸੁੱਕੀ ਪੈਣ ਜਰੀਆਂ ਜੀ ਬਿਲਕੁਲ। ਠੀਕ ਹੈ। ਤੇ ਠੱਗਰ ਆ ਜੇ ਮੜਾ ਮੜਾ ਆਉਣ ਲੱਗਿਆ ਜਾਨ ਜੀ ਤੇ ਬਾਰਿਸ਼ ਨਹੀਂ ਪੈ ਰਹੀ ਮੜਾ ਜੀ ਬਾਰਿਸ਼ ਪੈ ਤੂ ਉਹਦਾ ਮੜਾ ਸਾਂਝ ਆ ਜਾਂਦੀ ਫਸਲਾਂ ਨੂੰ ਮੁੜ ਕੇ ਬਾਰਿਸ਼ ਨਹੀਂ ਹੋਈ ਜੀ। ਕੱਲ ਹਾਲਾਤਾਂ ਦੀ ਕਰੀਓ ਦਾ ਪਿਛਲੇ ਸਾਲ ਕੀ ਹਾਲਾ ਸੀ ਇਸ ਸਾਲ ਪਿਛਲੇ ਸਾਲ ਤਾਂ ਬਹੁਤ ਮਾੜੇ ਹਾਲਾਤ ਸੀ ਇਸ ਟਾਈਮ ਇੱਥੇ ਪਾਣੀ ਪਾਣੀ ਖੜੇ ਦੀ ਸੀ ਇੱਥੇ ਆਪਾਂ ਹੁਣ ਖੜੇ ਆ ਇੱਥੇ ਨੱਕੇ ਟੁੱਟੇ ਸੀ ਬਹੁਤ ਬੁਰਾ ਹਾਲਤ ਸੀ ਜੀ ਥਾਫੀ ਬਹੁਤ ਸਾਰਾ ਨੁਕਸਾਨ ਹੋਇਆ ਸੀ ਲੋਕਾਂ ਦਾ ਠੀਕ ਹੈ ਜੀ ਤੇ ਇਤਕੀ ਪਾਣੀ ਦਾ ਤਾਂ ਤੁਪਕਾ ਬਣੀ ਗਈ ਤਰਸ ਰਹੇ ਨੇ ਤੇ ਪਾਣੀ ਨੂੰ ਤਾਂ ਝੋਨੇ ਦੇ ਫਸਲਾਂ ਲੱਗੀਆਂ ਹੋਏ ਨੇ ਕੀ ਰਾਤ ਨੇ ਆਉਣ ਵਾਲੇ ਸੋਚੋ ਦੇਖੋ ਦੇਖੋ ਹਜੇ ਤੱਕ ਤਾਂ ਦੇਖੋ ਠੀਕ ਹੈ ਅੱਗੇ ਦਾ ਪਤਾ ਨਹੀਂ ਮਾਲਕ ਦੇ ਕੀ ਰੰਗ ਨੇ ਕੀ ਕੁਝ ਵੀ ਕਰ ਸਕਦਾ ਹੈ ਬਾਕੀ ਐ ਵੀ ਇਤਕੀ ਸਭਾ ਬਣਾ ਵੀ ਇਤਕੀ ਨਾ ਮੰਦਰ ਟੁੱਟੇ ਕੋਈ ਇਤਕੀ ਕਿਉਂ ਰੋਡ ਇੱਥੇ ਜਿਹੜੀ ਬੰਦ ਹੈ ਬਹੁਤ ਚੌੜਾ ਕਰਤਾ 15 ਫੁੱਟ ਚੌੜਾ ਕਰਤਾ ਟਰਾਲੀਆਂ ਦਿਨ ਰਾਤ ਚੱਲ ਰਹੀਆਂ ਨੇ ਪ੍ਰਸ਼ਾਸਨ ਦੀ ਨਿਗਰਾਨੀ ਇੱਥੇ ਦਿਨ ਰਾਤ ਪਹਿਰਾ ਇੱਥੇ ਠੀਕ ਹੈ ਜੀ ਤੇ ਪੂਰਾ ਜੋਰ ਨਾਲ ਕੰਮ ਚੱਲ ਰਿਹਾ ਹੈ ਪ੍ਰਸ਼ਾਸਨ ਵੱਲੋਂ ਪਰ ਮੀਂਹ ਦੀ ਊੜੀ ਕਾ ਕੋਈ ਹਾਂ ਜੀ ਹਾਂ ਸਮੇਂ ਤੇ ਠੀਕ ਹੈ ਜੀ ਤੇ ਹਾਂਜੀ ਭਾਈ ਜੀ ਕੀ ਨਾਮ ਹੈ ਜੀ ਜਸਵਿੰਦਰ ਸਿੰਘ ਤਸਵਿੰਦਰ ਜੀ ਕੀ ਹਾਲਾਤ ਨੇ ਇਸ ਵਾਰ ਪਿਛਲੀ ਵਾਰ ਪਾਣੀ ਨੇ ਤੁਹਾਡੀਆਂ ਪੂਰੀਆਂ ਫਸਲਾਂ ਤਬਾਹ ਕਰਤੀਆਂ ਸੀ ਇਸ ਵਾਰ ਕਿੱਦਾਂ ਦੇ ਹਾਲਾਤ ਨੇ ਇਸ ਤਰ੍ਹਾਂ ਜੀ ਇੱਥੇ ਕੋਈ ਪਾਣੀ ਆਇਆ ਨਹੀਂ ਹਾਲੇ ਤੱਕ ਮੁੰਜੀਆਂ ਸੁੱਕੀਆਂ ਪਈਆਂ ਨੇ ਲੋਕਾਂ ਦੀਆਂ ਲੋਕੀ ਮੀਂਹ ਉਡੀਕਦੇ ਨੇ ਕਦੋਂ بارش ਪਏ ਤੇ ਚਾਰ ਦਾਣੇ ਵਰੀਆ ਹੋ ਜਾਣਗੇ ਜ਼ਿਮੀਂਦਾਰਾਂ ਦੇ ਤਾਂ ਖੇਤਾਂ ਦੇ ਵਿੱਚ ਮੋਟਰਾਂ ਚੱਲ ਰਹੀਆਂ ਨੇ ਹਾਂਜੀ ਖੇਤਾਂ 'ਚ ਮੋਟਰਾਂ ਚੱਲਦੀਆਂ ਪਈਆਂ ਨੇ ਕਿਵੇਂ ਦੇਖ ਦੋ ਪਿਛਲੀ ਵਾਰ ਤੁਸੀਂ ਪਾਣੀ ਤੋਂ ਡਰੇ ਪਏ ਸੀ ਵੀ ਪਾਣੀ ਫਸਲਾਂ ਬਰਬਾਦ ਕਰ ਰਿਹਾ ਇਸ ਵਾਰ ਪਾਣੀ ਦੀ ਉਡੀਕਾ ਹਾਂਜੀ ਪਾਣੀ ਦੀ ਬਿਲਕੁਲ ਡੀ ਕੇ ਆਈ ਤੇ ਆਨੇ ਬਿਲਕੁਲ ਪਾਣੀ ਦਰਮਿਆਨਾ ਜਾਵੇ ਵੀ ਪਾਰਾਂ ਕੋਈ ਨੁਕਸਾਨ ਨਾ ਹੋਵੇ ਜ਼ਿਮੀਂਦਾਰਾਂ ਦਾ ਪਰ ਫਸਲਾਂ ਦਾ ਸਾਰੇ ਪਚਾਰ ਹਰੇਚਾਰੇ ਦਾ ਸਾਰਾ ਬਿਲਕੁਲ ਬੁਰਾ ਹਾਲ ਹੋ ਗਿਆ ਹੈ ਜ਼ਿਮੀਂਦਾਰ ਕਿੰਨੇ ਦਿਨ ਪਿਛਲੀ ਵਾਰੀ ਪਾਣੀ ਖੜਾ ਰਿਹਾ ਤੇ ਕਿੱਥੇ ਕਿੰਨੇ ਕਿੰਨਾ ਡੂੰਘਾਈ ਤੇ ਪਾਣੀ ਖੜਾ ਰਿਹਾ ਮੇਰੇ ਸਾਹੇ ਪਿਛਲੇ 12-13-13 ਫੁੱਟ ਪਾਣੀ ਰਿਹਾ ਮੂਨਕ ਦੇ ਚਾਰ ਚਫੇਰੇ ਤੇ ਘਟ ਤੋਂ ਘਟ ਵੀ 20-25 ਦਿਨ ਪਾਣੀ ਖੜਾ ਰਿਹਾ ਰਿ ਇਸ ਵਾਰ ਕੀ ਲੱਗਦਾ ਵੀ ਹੁਣ ਉਹੀ ਖੇਤ ਪਾਣੀ ਨੋੜੀ ਕਰਾ ਹਾਂ ਪਾਣੀ ਤਰਸ ਦੇਣ ਪਿਆ ਹੁਣ ਇਸ ਟਾਈਮ ਖੇਤ ਉੱਪਰ ਵਾਲੇ ਜਿਹੜੇ ਜਿੰਨੇ ਵੀ ਨੇ ਮੀਆਂ ਦਾ ਕੀ ਹਾਲਾਤ ਹੈ ਮੀਆਂ ਦਾ ਤਾਂ ਹਾਲੀ ਇੱਕ ਬਾਰਿਸ਼ ਪਿਛਾਂ ਜੀ ਹੋਈ ਸੀ 20 ਦਿਨ ਹੋ ਗਏ ਨੇ ਪਰ ਤੱਕ ਕੋਈ ਬਾਰਿਸ਼ ਨਹੀਂ ਹੋਈ ਠੀਕ ਹੈ ਇੱਕ ਮਿੰਟ ਤੁਸੀਂ ਸਰ ਐਮਐਲ ਸਾਬ ਦੇ ਨਾਲ ਤੁਸੀਂ ਮੌਕੇ ਤੇ ਪਹੁੰਚੇ ਹੋ ਪਹਿਲਾਂ ਵੀ ਤੁਹਾਡੇ ਤੋਂ ਡਿਲੀ ਜਿਹੜੇ ਹੈਗੇ ਨੇ ਜਾਇਜੇ ਲੈ ਜਾ ਰਹੇ ਨੇ ਕੀ ਮਾਹੌਲ ਹੈ ਘੱਗਰ ਦਾ ਦੇਖੋ ਜੀ ਇਸ ਤਰ੍ਹਾਂ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਐਕਚੁਅਲ ਜਦੋਂ ਜਿਹੜਾ ਪਾਣੀ ਦਾ ਖਗਰ ਦੇ ਵਿੱਚ ਲੈਵਲ ਵੱਧਦਾ ਜਿੰਨਾ ਟਾਈਮ ਸਾਡੇ ਕੋਲ ਹੈ ਤੁਸੀਂ ਅਸੀਂ ਉਹਨੂੰ ਬੜਾ ਜੁਡੀਸ਼ੀਅਸ ਜੁਡੀਸ਼ੀਅਸਲੀ ਯੂਜ਼ ਕਰ ਰਹੇ ਹਾਂ ਤੇ ਮਿਹਨਤ ਕਰਕੇ ਦਿਨ ਰਾਤ ਕਰਕੇ ਅਸੀਂ ਇਹਦੇ ਤੇ ਜਿਹੜਾ ਇਹਦੇ ਬੰਨ ਚੌੜੇ ਕਰਨ ਦਾ ਕੰਮ ਜੋ ਮਤਲਬ ਬੇਸਿਕਲੀ ਇਸ ਵਾਰ ਪਰਪਸ ਸੀਗਾ ਜਿਵੇਂ ਮੈਂ ਪਹਿਲਾਂ ਵੀ ਆਪਾਂ ਕੁਝ ਦਿਨ ਪਹਿਲਾਂ ਵੀ ਮਿਲੇ ਸੀ ਮੈਂ ਉਦੋਂ ਵੀ ਤੁਹਾਨੂੰ ਦੱਸਿਆ ਸੀ ਟਵਨ ਪਰਪਸ ਹੈ ਇਸ ਵਾਰੀ ਇਤਾਂ ਦੋਨੋਂ ਪਾਸੇ ਰਾਈਟ ਲੈਫਟ ਬੰਨ ਚੌੜੇ ਕਰਨੇ ਨੇ ਸੋ ਥੈਟ ਇਹ ਮੋਟਰੇਬਲ ਹੋ ਜਾਣ ਤੇ ਪਲੱਸ ਜੀ ਪਾਣੀ ਦਾ ਪੱਧਰ ਮਤਲਬ ਜਿਸ ਹਿਸਾਬ ਨਾਲ ਜਿਵੇਂ ਪਾਣੀ ਬਹੁਤ ਜ਼ਿਆਦਾ 748 49 50 ਤੱਕ ਪਹੁੰਚਦਾ ਤਾਂ ਉਹਦੇ ਤੋਂ ਪ੍ਰੋਟੈਕਸ਼ਨ ਹੋਵੇ ਤੇ ਪਲੱਸ ਜਦੋਂ ਕਿ ਤੋਂ ਨਾ ਜੀ ਵਿੱਚ ਵਿਚਾਲੇ ਬਰੀਚ ਹੋ ਜਾਂਦੀ ਹੈ ਸਪੋਜ਼ ਕਰ ਲੋ ਅਨਫੋਰਚੂਨੇਟਲੀ ਤਾਂ ਉੱਥੇ ਪਹੁੰਚਣਾ ਬੜਾ ਔਖਾ ਹੁੰਦਾ ਮੈਨ ਐਂਡ ਮਟੀਰੀਅਲ ਆ ਜਿਹੜਾ ਉੱਥੇ ਪਹੁੰਚ ਨਹੀਂ ਪਾਉਂਦੇ ਇਸ ਕਰਕੇ ਫਿਰ ਉੱਥੇ ਦੇਰ ਲੱਗਦੀ ਹੈ ਦੇਰੀ ਹੁੰਦੀ ਹੈ ਇਹ ਜਿਹੜੇ ਬੰਨ ਚੌੜੇ ਹੋਣ ਨਾਲ 15 16 ਫੁੱਟ ਬੰਨ ਚੌੜੇ ਹੋ ਜਾਣਗੇ ਮੋਟਰੇਬਲ ਹੋ ਜਾਣਗੇ ਤੇ ਉਹਦੇ ਚ ਟਰਾਲੀਆਂ ਵੀ ਜਾਣ ਲੱਗਣਗੀਆਂ ਉਹਦੇ ਤੇ ਟਿੱਪਰ ਵੀ ਜਾਣ ਲੱਗਣਗੇ ਉਹਦੇ ਤੇ ਜੀਸੀਬੀ ਵੀ ਜਾ ਸਕਦੀ ਆ ਉਹਦੇ ਤੇ ਵੀਹਿਕਲ ਵੀ ਜਾ ਸਕਦੇ ਨੇ ਸੋ ਇਹ ਇੱਕ ਤਾਂ ਪਰਪਸ ਹੈ ਦੂਜਾ ਜਿਹੜਾ ਡੀਸਿਲਟਿੰਗ ਦਾ ਵੀ ਅਸੀਂ ਇੱਥੇ ਕੀਤਾ ਹੈਗਾ ਕਿ ਜਿੱਥੇ ਜਿੱਥੇ ਸ਼ਾਰਪ ਬੈਂਡ ਨੇ ਤੇ ਇੱਕ ਗਰ ਦੇ ਵਿੱਚ ਕਿਉਂਕਿ ਇਹ ਨਾ ਇਸ ਤਰ੍ਹਾਂ ਜਿਹੜਾ ਵਲ ਖਾ ਕੇ ਉਹ ਹੁੰਦਾ ਜਿਵੇਂ ਆਪਾਂ ਇਹਨੂੰ ਕਹਿੰਦੇ ਆ ਨਾ ਸੱਪ ਸੱਪ ਘਮਾ ਦਾ ਰਿਮੋਡ ਨੇ ਉਹਦੇ ਚ ਤੇ ਉਥੇ ਬਹੁਤ ਸਾਰੇ ਜਿਹੜੇ ਨੇ 90 ਡਿਗਰੀ ਤੇ ਉਹ ਬਣਦੇ ਹੈਗੇ ਨੇ ਉਥੋਂ ਅਸੀਂ ਜਿੱਥੇ ਅੰਦਰ ਚੈਨਲ ਘਟ ਸੀਗਾ ਉਥੋਂ ਡੀਸੀਲਟਿੰਗ ਕੀਤੀ ਹੈ ਜੀ ਮਕਰੋਡ ਤੋਂ ਪਿੱਛੇ ਵੀ ਜਿੱਥੇ ਚੌੜਾ ਹੈਗਾ ਖਨੋਰੀ ਤੱਕ ਉਥੇ ਵੀ 11 12 ਪੁਆਇੰਟਸ ਤੋਂ ਡੀਸੀਲਟਿੰਗ ਕੀਤੀ ਹੈ ਲਾਸਟ ਪੁਆਇੰਟ ਤੇ ਚੱਲ ਰਿਹਾ ਤੇ ਅੱਗੇ ਵੀ ਜਿੱਥੇ ਇਸ ਤਰ੍ਹਾਂ ਦੀ অবਸਟ੍ਰਕਸ਼ਨ ਹੈ ਉਹ ਪਰਪਸਿਸ ਨੇ ਕਿ ਜਿਹੜੀ ਕੋਈ ਅੰਦਰ অবਸਟ੍ਰਕਸ਼ਨ ਹੈ ਉਹਨੂੰ ਵੀ ਰਿਮੂਵ ਕਰਿਆ ਜਾਵੇ ਸੋ ਇਹ ਦੋ ਤਰ੍ਹਾਂ ਦੇ ਕੰਮ ਜਿਹੜੇ ਨੇ ਜੀ ਚੱਲ ਰਹੇ ਨੇ ਤਾਂ ਲੱਗਦਾ ਹੈ ਕਿ ਪ੍ਰਸ਼ਾਸਨ ਇਸ ਵਾਰ ਜਿਹੜਾ ਮਜ਼ਬੂਤੀ ਨਾਲ ਕੰਮ ਕਰ ਰਿਹਾ ਹੈਗਾ ਬਿਲਕੁਲ ਜੀ ਪੂਰੀ ਮਜ਼ਬੂਤੀ ਨਾਲ ਅਸੀਂ ਲੱਗੇ ਹੋਏ ਆ ਜਿਹੜਾ ਡਿਪਾਰਟਮੈਂਟ ਹੈ ਉਹ ਐਕਟਿਵਲੀ ਇਨਵੋਲਡ ਹੈ ਵਿੱਚ ਤੇ ਅਸੀਂ ਕਿਸੇ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਮੀ ਪੇਸ਼ੀ ਨਹੀਂ ਛੱਡ ਰਹੇ ਤੇ ਹੋਪਫੁਲੀ ਵੀ ਵਿਲ ਟਾਈਡ ਓਵਰ ਬਿਲਕੁਲ ਜੀ ਸਰ ਜੀ i take